मेरा नाम गुरलीन कौर है। मैं चौथी कक्षा की विद्यार्थी हूँ। आज मैं आपको स्वतंत्रता दिवस पर कविता सुनाने जा रही हूँ। सिर फ़ख्र से उठ जाता है जब लाल झंडा लहराता है। इस देश के वीर शहीदों की यह तिरंगा याद दिलाता है। वंदे मातरम।
ਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਅਧਿਆਪਕ ਸਾਹਿਬ ਤੇ ਪਿਆਰੇ ਵਿਦਿਆਰਥੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਪੰਦਰਾਂ ਅਗਸਤ ਦਾ ਸ਼ੁਭ ਦਿਨ ਭਾਰਤ ਦੇ ਰਾਜਨੀਤਿਕ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਅਹਿਮੀਅਤ ਰੱਖਦਾ ਹੈ। ਪੰਦਰਾਂ ਅਗਸਤ ਹੀ ਉਹ ਦਿਨ ਹੈ ਜਿਹੜੇ ਦੇਸ਼ ਨੂੰ ਦੋ ਸੌ ਸਾਲਾਂ ਦੀ ਗੁਲਾਮੀ ਦੀਆਂ ਬੇੜੀਆਂ ਤੋਂ ਮੁਕਤੀ ਮਿਲੀ ਸੀ।
ਬੇਟਾ, ਪੈਕਟ ਤੁਸੀਂ ਕਲਾਸ ਦੇ ਵਿੱਚ ਖੋਲਣਾ ਵਾ, ਪੈਕਟ ਤੁਸੀਂ ਕਲਾਸ ਦੇ ਵਿੱਚ ਖੋਲਣਾ ਵਾ।
ਬ੍ਰਿਟਿਸ਼ ਰਾਜ ਵਿੱਚ ਦੇਸ਼ ਦੀ ਜਨਤਾ ਦੇ ਬਹੁਤ ਅਤਿਆਚਾਰ ਹੋਏ ਸਨ।
ਕਿਸੇ ਨੇ ਪੈਕਟ ਨੂੰ ਓਪਨ ਨਹੀਂ ਕਰਨਾ।
ਬ੍ਰਿਟਿਸ਼ ਹੁਕਮ ਦੇ ਜ਼ੁਲਮਾਂ ਤੋਂ ਦੇਸ਼ ਨੂੰ ਛੁਟਕਾਰਾ ਦਿਵਾਉਣ ਦੇ ਲਈ ਹਜ਼ਾਰਾਂ ਸੈਨਾਨੀਆਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਇਸ ਲਈ ਇਹ ਦਿਨ ਮਹਾਨ ਕ੍ਰਾਂਤੀਕਾਰੀਆਂ ਦੇ ਬਲੀਦਾਨ ਨੂੰ ਯਾਦ ਰੱਖਣ ਦਾ ਵੀ ਹੈ। ਇਹ ਦਿਨ ਸਾਡੇ ਦੇਸ਼ ਵਾਸੀਆਂ ਦੇ ਦੇਸ਼ ਪਿਆਰ, ਸਮਰਪਣ ਅਤੇ ਏਕਤਾ ਦਾ ਪ੍ਰਤੀਕ ਹੈ। ਅੱਜ ਦਾ ਇਹ ਦਿਨ ਪ੍ਰਧਾਨ ਮੰਤਰੀ ਦੁਆਰਾ ਲਾਲ ਕਿਲ੍ਹੇ ਤੇ ਝੰਡਾ ਲਹਿਰਾਇਆ ਜਾਂਦਾ ਹੈ ਤਾਂ ਤੋਪਾਂ ਨੂੰ ਸਲਾਮੀ ਦਿੱਤੀ ਜਾਂਦੀ ਹੈ। ਦੇਸ਼ ਵਾਸੀਆਂ ਨੂੰ ਸੰਬੋਧਿਤ ਕੀਤਾ ਜਾਂਦਾ ਹੈ ਕਿ ਪੰਦਰਾਂ ਅਗਸਤ ਨੂੰ ਦਾ ਦਿਨ ਸਾਨੂੰ ਇਹ ਯਾਦ ਦਿਵਾਉਂਦਾ ਹੈ ਕਿ ਇਸ ਆਜ਼ਾਦੀ ਲਈ ਭਗਤ ਸਿੰਘ, ਸੁਭਾਸ਼ ਚੰਦਰ ਬੋਸ, ਸੁਖਦੇਵ, ਰਾਜਗੁਰੂ ਅਤੇ ਆਦਿ ਮਹਾਨ ਕ੍ਰਾਂਤੀਕਾਰੀਆਂ ਨੇ ਆਪਣੀਆਂ ਜਾਨਾਂ ਵਾਰ ਦਿੱਤੀਆਂ। ਸਾਨੂੰ ਸਾਰੇ ਸ਼ਹੀਦ ਸੁਤੰਤਰਤਾ ਸੈਨਾਨੀਆਂ ਦੇ ਬਲੀਦਾਨਾਂ ਨੂੰ ਯਾਦ ਰੱਖਦੇ ਹੋਏ, ਆਪਣੇ ਰਾਸ਼ਟਰ ਦਾ ਸਨਮਾਨ ਕਰਦੇ ਹੋਏ ਇਹ ਪ੍ਰਣ ਰੱਖਣਾ ਚਾਹੀਦਾ ਹੈ। ਆਓ ਸੁਤੰਤਰਤਾ।
ਬਾਬਾ ਬੁੱਢਾ ਜੀ ਕਾਨਵੈਂਟ ਸੀਨੀਅਰ ਸੈਕੰਡਰੀ ਸਕੂਲ ਰਾਜੋਕੇ ਅਤੇ ਬਾਬਾ ਬੁੱਢਾ ਜੀ ਕਿਡਜ਼ ਸਕੂਲ ਖੇਮਕਰਨ ਵਿਖੇ ਅਠੱਤਰਵਾਂ ਗਣਤੰਤਰ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਪ੍ਰਿੰਸੀਪਲ ਸਚਨਪੁਰੀ ਅਤੇ ਮੈਡਮ ਕਿਰਤੀਪੁਰੀ ਨੇ ਬੱਚਿਆਂ ਨੂੰ ਆਜ਼ਾਦੀ ਦਿਹਾੜੇ ਦੀਆਂ ਵਧਾਈਆਂ ਦਿੱਤੀਆਂ ਤੇ ਆਜ਼ਾਦੀ ਲਈ ਜੋ ਸੁਤੰਤਰਤਾ ਸੈਨਾਨੀਆਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਬਾਰੇ ਜਾਣੂ ਕਰਵਾਇਆ। ਦੇਖੋ ਇਸ ਮੌਕੇ ਦੀਆਂ ਤਸਵੀਰਾਂ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ।
ਅਧਿਨਾਇਕ ਜੈ ਹੇ We wish you all very happy Independence Day. Now we sing a ਮਹਾਨ ਹੈ, ਅਲੱਗ ਇਸ ਦੀ ਸ਼ਾਨ ਹੈ, ਸਾਡਾ ਤਿਰੰਗਾ ਮਹਾਨ ਹੈ, ਅਲੱਗ ਇਸ ਦੀ ਪਹਿਚਾਨ ਹੈ। ਸੂਰਜ ਨੀਲਾ ਕੇਸਰੀ ਰੰਗ ਹੈ ਇਸ ਦਾ, ਇਸ ਵਿੱਚ ਹਰਿਆਲੀ ਹੈ।
आगे आगे माइक दे दो। दोबारा बोलो, सेंटर में आगे आप बोलो।